ਜੇਕਰ ਤੁਸੀਂ ਵੀ ਸੋਸ਼ਲ ਮੀਡੀਆ ਤੋਂ ਪੈਸਾ ਕਮਾਉਣਾ ਤਾਂ ਕੱਲੀ ਕੱਲੀ ਗੱਲ ਆ ਜਿਹੜੀ ਮੈਂ ਤੁਹਾਨੂੰ ਸੱਚ ਦੱਸੂੰਗੀ, ਕਿਉਂਕਿ ਬਹੁਤ ਸਾਰੇ ਲੋਕ ਵੀਡੀਓ ਬਣਾਉਂਦੇ ਆ ਤਾਂ ਨਿਰਾ ਹੀ ਝੂਠ ਬੋਲਦੇ ਆ। ਮੈਂ ਤੁਹਾਡੀ ਹੈਲਪ ਲਈ, ਤੁਹਾਡੀ ਮਦਦ ਲਈ ਅੱਜ ਤੁਹਾਨੂੰ ਕੁਛ ਕੁ 5-7 ਗੱਲਾਂ ਦੱਸੂੰਗੀ, ਬਸ ਉਹ ਨੋਟ ਕਰ ਲਿਓ, ਲਿਖ ਕੇ ਰੱਖ ਲਿਓ। ਤੇ ਜੇ ਤੁਸੀਂ ਸੋਸ਼ਲ ਮੀਡੀਆ ਤੋਂ ਪੈਸਾ ਕਮਾਉਣਾ ਚਾਹੁੰਦੇ ਆ, ਕੋਈ ਆਪਣੇ ਕੰਮ ਨੂੰ ਪ੍ਰਮੋਟ ਕਰਨਾ ਚਾਹੁੰਦੇ ਆ, ਤਾਂ ਇਹ ਵੀਡੀਓ ਜਿਹੜੀ ਹੈ ਤੁਹਾਡੇ ਕੰਮ ਦੀ ਹੈ ਤੇ ਇਹਨੂੰ ਸੇਵ ਜ਼ਰੂਰ ਕਰ ਲਿਓ, ਸ਼ੇਅਰ ਜ਼ਰੂਰ ਕਰ ਲਿਓ। ਪਹਿਲਾਂ ਤਾਂ ਇਹ ਆਪਣਾ 1 ਲੱਖ ਸਬਸਕ੍ਰਾਈਬਰ ਤੋਂ ਬਾਅਦ ਆ ਜਿਹੜਾ YouTube ਤੇ ਸਿਲਵਰ ਪਲੇ ਬਟਨ ਆਉਂਦਾ, ਤੇ ਉਹ ਆਪਣਾ ਆ ਗਿਆ ਤੇ ਇਹਨੂੰ ਮੈਂ ਤੁਹਾਨੂੰ ਓਪਨ ਕਰਕੇ ਦਿਖਾਉਣੀ ਆ ਤੇ ਸਾਰਿਆਂ ਨੇ ਕਮੈਂਟ ਦੇ ਵਿੱਚ ਵਧਾਈਆਂ ਜ਼ਰੂਰ ਦੇਣੀਆਂ, ਕਿਉਂਕਿ ਪਤਾ ਕੀ ਗੱਲ ਹੁੰਦੀ ਹੈ ਵੀ ਜੇ ਆਪਾਂ ਦੂਜਿਆਂ ਨੂੰ ਜਰਦੇ ਹਾਂ, ਬਰਦਾਸ਼ਤ ਕਰਦੇ ਹਾਂ। ਦੀਪ ਸਿੱਧੂ ਕਹਿੰਦਾ ਹੁੰਦਾ ਸੀਗਾ ਵੀ ਸਭ ਤੋਂ ਪਹਿਲਾਂ ਜਰਨਾ ਸਿੱਖੋ, ਦੂਜੇ ਨੂੰ ਜਰਨਾ ਸਿੱਖੋ, ਜੇ ਤੁਸੀਂ ਖੁਦ ਕੁਛ ਬਣਨਾ ਚਾਹੁੰਦੇ ਆ। ਆਪਣੇ 'ਚ ਪਤਾ ਕੀ ਹੋਇਆ ਪਿਆ ਵੀ ਆਪਾਂ ਦੂਜੇ ਬੰਦੇ ਨੂੰ ਜਰਦੇ ਨਹੀਂ। ਆਪਾਂ ਨੂੰ ਲੱਗਦਾ ਹੁੰਦਾ ਵੀ ਖਣੀ ਅਸੀਂ ਇਹਨਾਂ ਦਾ ਵੇਖਦੇ ਹਾਂ, ਹੈ ਨਾ, ਸਾਡੇ ਕਰਕੇ ਇਹਨਾਂ ਦਾ ਬਟਨ ਆ ਗਿਆ, ਖਣੀ ਜੇ ਮੈਂ ਇਹਨਾਂ ਦੀ ਵੀਡੀਓ ਦੇਖ ਲਈ, ਕਮੈਂਟ ਕਰਤਾ ਤਾਂ ਇਹਨਾਂ ਨੂੰ ਪੈਸੇ ਬਣ ਜਾਣਗੇ, ਵੀ ਮੈਂ ਦੇਖਾਂ ਹੀ ਨਾ। ਜਿਵੇਂ ਹੁਣ ਜ਼ਿਆਦਾਤਰ ਲੋਕ ਹੈ ਨਾ ਸਟੋਰੀ ਦੇਖ ਲੈਂਦੇ ਆ ਤੇ ਤੁਹਾਡੀ ਵੈਸੇ ਫੋਟੋ ਪਾਈਏ ਤਾਂ ਉਹ ਨਹੀਂ ਦੇਖਦੇ, ਹੈ ਨਾ। ਤਾਂ ਇਹ ਹੁੰਦਾ ਵੀ ਨਿਗਾਹ ਤਾਂ ਰੱਖਣਾ ਚਾਹੁੰਦੇ ਹੁੰਦੇ ਆ ਨਾ ਲੋਕ, ਪਰ ਉਹ ਤੁਹਾਨੂੰ ਜਰ ਨਹੀਂ ਰਹੇ ਹੁੰਦੇ। ਤਾਂ ਸਭ ਤੋਂ ਪਹਿਲਾਂ ਗੱਲ ਤਾਂ ਹੈਗੀ ਹੈ ਵੀ ਦੂਜਿਆਂ ਨੂੰ ਜਰਨਾ ਸਿੱਖੋ। ਤਾਂ ਇਹ ਬਟਨ ਆਇਆ ਹੈਗਾ ਜੀ ਸਾਡਾ, ਤੇ ਇਹ ਕਾਫੀ ਬਿਜੀ ਸ਼ਡਿਊਲ ਚੱਲ ਰਿਹਾ ਸੀ, ਮਸਾਂ ਹੀ ਇਹ ਬਟਨ ਆ ਜਿਹੜਾ ਆਉਂਦਾ। ਬਹੁਤ ਅਰਦਾਸਾਂ ਇਹਦੇ ਵਾਸਤੇ ਕਰਨੀਆਂ ਪੈਂਦੀਆਂ। ਜਿਹੜੇ ਭੈਣ ਭਰਾ YouTube ਚਲਾਉਂਦੇ ਆ ਉਹਨਾਂ ਨੂੰ ਪਤਾ ਹੈ ਨਾ ਵੀ ਕਿੰਨੀ ਇਸ 'ਤੇ ਮਿਹਨਤ ਲੱਗਦੀ ਹੈਗੀ ਆ। ਬਹੁਤ ਦਿਨਾਂ ਦਾ ਇਹ ਆਇਆ ਹੋਇਆ ਤੇ ਸ਼ਡਿਊਲ ਇੰਨਾ ਬਿਜੀ ਸੀਗਾ ਵੀ ਇਹਨੂੰ ਓਪਨ ਕਰਨ ਲਈ ਤੇ ਘੱਟੋ ਘੱਟ 2-3 ਹਫ਼ਤੇ ਜਿਹੜੇ ਲੰਘ ਗਏ, ਇਹਨੂੰ ਅਸੀਂ ਓਪਨ ਹੀ ਨਹੀਂ ਕੀਤਾ ਸੀਗਾ, ਹੈ ਨਾ। ਤੇ ਆ ਦੇਖੋ ਆ ਗਿਆ, ਇਹ 'ਤੇ ਮੇਰਾ ਪੂਰਾ ਨਾਮ ਲਿਖਿਆ ਹੋਇਆ, Veerpal Kaur Sekhon Jaito. ਨਾਮ ਆ ਜਿਹੜਾ ਤੁਸੀਂ ਕੋਈ ਵੀ ਲਿਖਵਾ ਸਕਦੇ ਹੁੰਦੇ ਆ। ਕਈ ਕਹਿੰਦੇ ਹੁੰਦੇ ਆ ਵੀ ਚੈਨਲ ਦਾ ਨਾਮ ਆ ਜੀ ਹੋਰ ਤੇ ਇਹ 'ਤੇ ਬਟਨ 'ਤੇ ਹੋਰ ਨਾਮ ਨਹੀਂ ਲਿਖਿਆ ਜਾ ਸਕਦਾ, ਚੈਨਲ ਵਾਲਾ ਹੀ ਲਿਖਿਆ ਜਾ ਸਕੂਗਾ। ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ ਤੇ ਇਹ 'ਤੇ ਤੁਸੀਂ ਕੋਈ ਵੀ ਨਾਮ ਆ ਜਿਹੜਾ ਇਹ ਲਿਖਾ ਸਕਦੇ ਹੁੰਦੇ ਆ। ਬਹੁਤ ਇਹਦੀ ਸਾਨੂੰ ਖੁਸ਼ੀ ਆ ਤੇ ਬਹੁਤ ਮਿਹਨਤ ਬਾਅਦ, ਕਿਉਂਕਿ YouTube ਆ ਜਿਹੜਾ ਉਹ ਬੰਦੇ ਦੀ ਚੀਕ ਕਢਾਉਂਦਾ, ਮਤਲਬ ਛੇਤੀ ਆ ਜਿਹੜਾ YouTube 'ਤੇ ਤੁਸੀਂ ਕਾਮਯਾਬ ਆ ਜਿਹੜਾ ਉਹ ਨਹੀਂ ਹੋ ਸਕਦੇ, ਇਹਦੇ ਵਾਸਤੇ ਮਿਹਨਤ ਲੱਗਦੀ ਆ। ਤੇ ਕਈ ਲੋਕ ਕੀ ਹੁੰਦਾ ਵੀ ਆਪਦੇ ਕੰਮ ਕਾਰ ਛੱਡ ਕੇ, ਹੈ ਨਾ, ਵੀ ਇਕੱਲੀ YouTube 'ਤੇ ਹੋ ਜਾਂਦੇ ਆ। ਇਹ ਪਹਿਲੀ ਗੱਲ ਤਾਂ ਸਭ ਤੋਂ ਹੁਣ ਪੁਆਇੰਟ ਨੋਟ ਕਰ ਲਿਓ ਵੀ ਕਿਹੜੇ ਕਿਹੜੇ ਪੁਆਇੰਟ ਆ। ਪਹਿਲਾਂ ਤਾਂ ਇਹ ਪਾਰਟ ਟਾਈਮ ਹੀ ਇਹਨੂੰ ਤੁਸੀਂ ਕਰਨਾ, ਵੀ ਐਂ ਨਾ ਹੋਵੇ ਵੀ ਤੁਸੀਂ ਕਹੋ ਵੀ YouTube ਤੋਂ ਹੀ ਸਾਡੇ ਘਰ ਦਾ ਰਾਸ਼ਨ ਆਊਗਾ, ਇਹ ਨਹੀਂ ਹੋ ਸਕਦਾ, ਕਿਉਂਕਿ ਸਾਡੇ ਤਾਂ ਦੇਖੋ ਕਿੰਨੇ ਕੰਮ ਆ, ਅਸੀਂ ਇਕੱਲੇ ਸੋਸ਼ਲ ਮੀਡੀਆ 'ਤੇ ਨਿਰਭਰ ਨਹੀਂ ਰਹੇ ਸ਼ੁਰੂ ਤੋਂ ਹੀ। ਬੇਸ਼ੱਕ ਇਨਕਮ ਆ ਜਿਹੜੀ ਸੋਸ਼ਲ ਮੀਡੀਆ ਦੀ ਸਾਰੇ ਕੰਮਾਂ ਤੋਂ ਜ਼ਿਆਦਾ ਹੁੰਦੀ ਆ। ਹੁਣ ਜਿੰਨੇ ਵੀ ਅਸੀਂ ਕੰਮ ਕਰਦੇ ਹਾਂ, ਸਾਰਿਆਂ ਨਾਲੋਂ ਵੱਧ ਪੈਸਾ ਜਿਹੜਾ ਅਸੀਂ YouTube, Facebook ਤੋਂ ਕਮਾਉਣੇ ਆ, ਪਰ ਫਿਰ ਵੀ ਇਹਨੂੰ ਅਸੀਂ ਐਂ ਨਹੀਂ ਲੈ ਕੇ ਚੱਲੇ ਵੀ ਅਸੀਂ ਹੋਰ ਕੰਮ ਕਾਰ ਛੱਡ ਕੇ ਤੇ ਇਕੱਲੀ YouTube 'ਤੇ ਹੋ ਜਾਈਏ ਜਾਂ ਵੀਡੀਓ ਬਣਾਉਣ 'ਤੇ ਹੋ ਜਾਈਏ, ਹੈ ਨਾ।
ਪਹਿਲਾ ਪੁਆਇੰਟ ਤਾਂ ਇਹ ਹੈਗਾ ਵੀ ਨਾਲ ਜਿਹੜਾ ਤੁਸੀਂ ਕੰਮ ਕਰਦੇ ਆ ਉਹਨੂੰ ਕਰਦੇ ਰਹਿਣਾ, ਠੀਕ ਆ। ਦੂਜਾ, ਕਈ ਲੋਕਾਂ ਦੇ ਹੁੰਦੇ ਆ ਵਹਿਮ ਭਰਮ ਵੀ ਤੁਸੀਂ ਤਾਂ ਜੀ ਸਰਚ ਹੋਣ ਵਾਲਾ ਨਾਮ ਰੱਖੋ। ਦੇਖੋ, ਮੇਰਾ ਨਾਮ ਆ Veerpal Kaur Sekhon ਤੇ ਮੈਂ ਆਪਦਾ ਨਾਮ ਰੱਖਿਆ ਚੈਨਲ ਤੇ, ਤੇ ਉਹੀ ਪਲੇ ਬਟਨ ਤੇ ਆ। ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ, ਇਹ ਵਹਿਮ ਹੁੰਦਾ। ਤੁਸੀਂ ਕੋਈ ਵੀ ਨਾਮ ਆ ਜਿਹੜਾ ਉਹ ਰੱਖ ਸਕਦੇ ਆ। ਤੀਜੀ ਗੱਲ ਹੈਗੀ ਆ ਵੀ ਜਿਵੇਂ ਹੁੰਦਾ ਵੀ ਗਾਣੇ ਲਾ ਕੇ ਲੋਕਾਂ ਨੂੰ ਹੁੰਦਾ ਵੀ ਐਂ ਨੱਚ ਨਚਾ ਕੇ ਵੀਡੀਓ ਪਾ ਲਾਂਗੇ, ਹੈ ਨਾ, ਤੇ ਖਣੀ ਅਸੀਂ ਕਿੰਨੇ ਕੁ ਫੇਮਸ ਹੋ ਜਾਂਗੇ। ਤੁਹਾਡੇ 'ਚ ਸਕਿੱਲ ਹੋਣਾ ਚਾਹੀਦਾ, ਕਿਉਂਕਿ ਡੇਲੀ ਆਪਾਂ ਨੂੰ ਕੰਟੈਂਟ ਚਾਹੀਦਾ ਹੁੰਦਾ ਬਣਾਉਣ ਲਈ। ਮੈਨੂੰ ਤਾਂ ਦੇਖੋ ਕਿੰਨੇ ਕੰਮ ਆਉਂਦੇ ਆ, ਹੈ ਨਾ, ਇੱਕ ਇੱਕ ਕੋਈ ਕਿਸੇ 'ਤੇ ਵੀਡੀਓ ਪਾ ਲਈਏ, ਹੈ ਨਾ ਆਪਾਂ, ਤਾਂ ਤੁਹਾਡੇ 'ਚ ਕੋਈ ਸਕਿੱਲ ਹੋਣਾ ਚਾਹੀਦਾ, ਕੋਈ ਕਲਾ ਹੋਣੀ ਚਾਹੀਦੀ ਹੈ ਜਿਹਦੇ ਨਾਲ ਤੁਸੀਂ ਆਪਦੇ ਕੰਮ ਨੂੰ ਵੀ ਪ੍ਰਮੋਟ ਕਰ ਸਕਦੇ ਆ, ਹੈ ਨਾ, ਅਤੇ ਦੂਜਿਆਂ ਨੂੰ ਵੀ ਦੇਖ ਕੇ ਹੌਸਲਾ ਮਿਲਦਾ, ਕੁਛ ਸਿੱਖਣ ਨੂੰ ਮਿਲਦਾ ਅਤੇ ਚੰਗਾ ਵੀ ਲੱਗਦਾ, ਹੈ ਨਾ। ਵੀ ਆਏਂ ਹੁਣ ਆਪਾਂ ਨੱਚ ਨੱਚ ਕੇ ਕਿੰਨਾ ਕੁ ਕਮਲੇ ਹੋ ਜਾਊਗਾ ਨਾ ਬੰਦਾ, ਕਿੰਨੀਆਂ ਕੁ ਵੀਡੀਓ ਪਾ ਲਊਗਾ। ਤਾਂ ਤੁਹਾਡੇ ਕੋਲ ਕੋਈ ਸਕਿੱਲ ਹੋਣਾ ਚਾਹੀਦਾ, ਇਹਦੇ ਨਾਲ ਤੁਸੀਂ ਆਪਦਾ ਕੰਮ ਵੀ ਪ੍ਰਮੋਟ ਕਰ ਸਕਦੇ ਆ ਅਤੇ ਉਹਨੂੰ ਅੱਗੇ ਲਿਜਾ ਸਕਦੇ ਆ ਅਤੇ ਨਾਲ ਨਾਲ YouTube, Facebook 'ਤੇ ਜਿਹੜਾ ਕੰਮ ਵੀ ਕਰ ਸਕਦੇ ਆ। ਹੁਣ ਅਗਲੀ ਤੇ ਮੇਨ ਗੱਲ ਹੈਗੀ ਆ ਵੀ ਤੁਸੀਂ ਕਈ ਵਾਰੀ ਹੋ ਸਕਦਾ ਵੀ ਤੁਹਾਡਾ ਲੱਕ ਆ ਜਿਹੜਾ, ਹੈ ਨਾ, ਉਹ ਕੰਮ ਕਰ ਜੇ, ਪਰ ਕਈ ਲੋਕ ਚਾਹੁੰਦੇ ਆ ਵੀ ਹੁਣ ਮੈਂ ਅੱਜ ਵੀਡੀਓ ਪਾਵਾਂ ਅਤੇ ਕੱਲ੍ਹ ਨੂੰ ਬਸ ਚੱਲ ਪਏ ਅਤੇ ਰਾਤੇ ਰਾਤ ਜਿਹੜਾ ਅਸੀਂ ਸਟਾਰ ਬਣ ਜਾਈਏ। ਕਿਉਂਕਿ ਸਾਨੂੰ ਤਾਂ ਜੀ ਦੇਖੋ 2 ਤੋਂ 3 ਸਾਲ ਹੋ ਗਏ, ਮਤਲਬ ਇਹ ਜਿਹੜੀਆਂ ਚੀਜ਼ਾਂ ਉਹ ਸਮਾਂ ਅਤੇ ਸਬਰ ਮੰਗਦੀਆਂ। ਸਬਰ ਤੁਹਾਨੂੰ ਰੱਖਣਾ ਪਏਗਾ। ਹੋ ਸਕਦਾ ਤੁਹਾਨੂੰ ਸਾਲ ਲੱਗ ਜੇ, ਹੋ ਸਕਦਾ ਤੁਹਾਨੂੰ 2 ਸਾਲ ਲੱਗ ਜਾਣ। ਤੀਜੀ ਗੱਲ ਇਹ ਆ ਵੀ ਹੁਣ ਆਪਾਂ ਕੋਈ ਵੀ ਬਿਜ਼ਨਸ ਸ਼ੁਰੂ ਕਰਦੇ ਹਾਂ, ਕੋਈ ਕੱਪੜੇ ਦਾ, ਕੋਈ ਕੁਛ ਵੀ, ਹੈ ਨਾ, ਤਾਂ ਕੋਈ 10-20 ਲੱਖ ਰੁਪਈਆ ਲਾਉਣੇ ਆ। ਆਪਾਂ ਬਾਹਰ ਵੀ ਜਾਂਦੇ ਹਾਂ ਤਾਂ ਜ਼ਮੀਨ ਦਾ ਕਿੱਲਾ ਵੇਚਦੇ ਹਾਂ, ਹੈ ਨਾ। ਇਹਦੇ ਵਿੱਚ ਕੀ ਹੁੰਦਾ ਵੀ ਆਪਣੀ ਜੇਬ 'ਚੋਂ ਕੁਛ ਵੀ ਨਹੀਂ ਗਿਆ, ਮਤਲਬ ਆਪਣੀ ਇਨਵੈਸਟਮੈਂਟ ਹੈ ਨਹੀਂ, ਆਏਂ ਨਹੀਂ ਵੀ ਆਪਾਂ ਕੋਈ ਲੋਨ ਲੈ ਕੇ ਕੋਈ ਕੰਮ ਸ਼ੁਰੂ ਕਰਨਾ, ਹੈ ਨਾ। ਜਿਹੜਾ ਤੁਹਾਡੇ ਹੱਥ 'ਚ ਮੋਬਾਈਲ ਆ, ਵੈਸੇ ਵੀ ਲੋਕਾਂ ਕੋਲੇ ਕਿੰਨੇ ਮਹਿੰਗੇ ਮਹਿੰਗੇ ਮੋਬਾਈਲ ਹੁੰਦੇ ਆ, ਹੈ ਨਾ, ਉਹਦੇ ਤੋਂ ਹੀ ਤੁਸੀਂ ਇਹਨੂੰ ਸ਼ੁਰੂ ਕਰ ਸਕਦੇ ਆ। ਅਸੀਂ ਕਦੇ ਵੀ ਸੋਸ਼ਲ ਮੀਡੀਆ ਲਈ ਇੱਕ ਪੈਸਾ ਵੀ ਆਪਦੇ ਦੂਜੇ ਕੰਮ 'ਚੋਂ ਇੱਧਰ ਨਹੀਂ ਵਰਤਿਆ। ਜਿਹੜੀ ਇਹਦੀ ਕਮਾਈ ਆ, ਇਹਦੇ 'ਚੋਂ ਹੀ ਇਹਦੀਆਂ ਚੀਜ਼ਾਂ ਲਈਆਂ ਹਮੇਸ਼ਾ। ਵੀ ਕਈ ਵਾਰੀ ਆਪਾਂ ਨੂੰ ਹੁੰਦਾ ਵੀ ਨਹੀਂ ਜੀ ਮੈਂ ਵੀ ਸ਼ੁਰੂ ਕਰ ਦਿਆਂ, ਪਰ ਪਹਿਲਾਂ ਮੈਨੂੰ 1.5 ਲੱਖ ਦਾ ਫੋਨ ਹੈ ਨਹੀਂ, ਮੇਰੇ ਕੋਲ ਲਾਈਟ ਹੈ ਨਹੀਂ, ਮੇਰੇ ਕੋਲ 14-15 ਹਜ਼ਾਰ ਵਾਲੇ ਮਾਈਕ ਹੈ ਨਹੀਂ, ਫਿਰ ਮੈਂ ਸ਼ੁਰੂ ਕਰੂੰਗਾ ਜੇ ਇੰਨਾ ਸਮਾਨ ਪੂਰਾ ਹੋਊਗਾ। ਇਸ ਤਰ੍ਹਾਂ ਕੁਛ ਵੀ ਨਹੀਂ ਹੁੰਦਾ, ਜਿਹੜਾ ਤੁਹਾਡੇ ਹੱਥ 'ਚ ਮੋਬਾਈਲ ਆ ਉਹਦੇ ਤੋਂ ਹੀ ਤੁਸੀਂ ਸ਼ੁਰੂ ਕਰ ਸਕਦੇ ਆ, ਠੀਕ ਹੈ। ਤਾਂ ਪਹਿਲਾਂ ਕੋਈ ਵੀ ਖਰਚਾ ਜਿਹੜਾ ਨਹੀਂ ਹੈਗਾ ਇਹ 'ਤੇ, ਕੋਈ ਜ਼ੀਰੋ ਇਨਵੈਸਟਮੈਂਟ ਹੈਗੀ ਹੈ ਅਤੇ ਆਪਾਂ ਆਰਾਮ ਨਾਲ ਸ਼ੁਰੂ ਕਰ ਸਕਦੇ ਹਾਂ, ਮਤਲਬ ਪੈਸਾ ਆਪਾਂ ਕੋਈ ਨਹੀਂ ਲਾਉਣਾ ਸ਼ੁਰੂ ਦੇ ਵਿੱਚ, ਠੀਕ ਹੈ। ਬਾਕੀ ਇਹਦੀ ਜਿਹੜੀ ਕਮਾਈ ਆ ਉਹਦੇ ਨਾਲ ਹੀ ਤੁਸੀਂ ਇਹਦੇ ਵਾਸਤੇ ਜੋ ਵੀ ਸਮਾਨ ਚਾਹੀਦਾ ਹੈ ਨਾ ਉਹ ਲੈ ਸਕਦੇ ਹੈਗੇ ਆ। ਅਤੇ ਜ਼ਰੂਰੀ ਚੀਜ਼ਾਂ ਇਹੀ ਹੈਗੀਆਂ ਜਿਹੜੀਆਂ 5 ਤੋਂ 7 ਗੱਲਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ। ਅਤੇ ਸਾਡਾ ਮਤਲਬ ਫੇਸਬੁੱਕ ਆ ਜਿਹੜਾ ਉਹ ਬਹੁਤ ਜਲਦੀ ਹੋ ਗਿਆ ਸੀਗਾ।
ਜਲਦੀ ਮੋਨੇਟਾਈਜ਼ ਹੋ ਗਿਆ ਸੀਗਾ। ਉਦੋਂ ਤਾਂ ਸਾਨੂੰ ਐਂ ਵੀ ਨਹੀਂ ਸੀ ਪਤਾ ਹੁੰਦਾ ਵੀ ਪੈਸੇ ਆਉਣਗੇ, ਹੈ ਨਾ। ਤੇ ਪਹਿਲੀ ਵਾਰੀ ਕਾਫੀ ਸਾਨੂੰ ਪੈਸੇ ਵੀ ਜਿਹੜੇ ਆ ਗਏ ਸੀਗੇ ਬਹੁਤ ਜ਼ਿਆਦਾ। ਤੇ ਫਿਰ ਜਿਵੇਂ ਹੈ ਨਾ ਬੰਦਾ ਹੋਰ ਪੋਜ਼ੀਟਿਵ ਹੋ ਜਾਂਦਾ, ਹੋਰ ਲੱਗਿਆ ਰਹਿੰਦਾ। ਪਰ YouTube ਨੇ ਸਾਡੀ ਪੂਰੀ ਚੀਕ ਕਢਾਈ ਆ, ਜਿਵੇਂ ਸਾਲ ਬਾਅਦ ਹੈ ਨਾ ਚੱਲਿਆ ਜਾ ਕੇ ਚੰਗੀ ਤਰ੍ਹਾਂ। ਤਾਂ ਪਰ ਅਸੀਂ ਛੱਡਿਆ ਨਹੀਂ, ਕਿਉਂਕਿ ਅਸੀਂ ਥੋੜ੍ਹੇ ਜਿਹੇ ਪੱਕੇ ਹਾਂ, ਮਤਲਬ ਹਿੰਡੀ ਬੰਦੇ ਹੁੰਦੇ ਆ ਨਾ ਜਿਵੇਂ, ਅਸੀਂ ਕੋਈ ਵੀ ਕੰਮ ਆ ਜਿਹੜਾ ਕਦੇ ਵੀ ਮੈਂ ਛੱਡਿਆ ਨਹੀਂ ਵਿਚਾਲੇ, ਵੀ ਜੇ ਨਹੀਂ ਹੋ ਰਿਹਾ ਤਾਂ ਛੱਡ ਦਿਓ, ਇਸ ਤਰ੍ਹਾਂ ਦਾ ਕੁਛ ਵੀ ਨਹੀਂ ਹੈਗਾ। ਵੀ ਇਹਨੂੰ ਕੰਟੀਨਿਊ ਅਸੀਂ ਕੀਤਾ ਤੇ ਇੱਕ ਦਿਨ ਜਿਹੜਾ ਇਹਨੂੰ ਅਸੀਂ ਪ੍ਰਾਪਤ ਕਰ ਲਿਆ। ਤੇ ਹੁਣ ਅੱਗੇ ਵੀ ਜਿਹੜਾ ਹੈ ਨਾ ਗੋਲਡਨ ਬਟਨ ਆਵੇ ਜਲਦੀ, ਹੈ ਨਾ, ਫਿਰ ਡਾਇਮੰਡ ਬਟਨ ਆਵੇ। ਬਾਕੀ ਤੁਸੀਂ ਸਾਰਿਆਂ ਨੇ ਚੰਗੀ ਚੀਜ਼ ਨੂੰ ਸਪੋਰਟ ਕੀਤਾ, ਜਿਵੇਂ ਮੈਂ ਆਰੀ ਕਢਾਈ ਵਗੈਰਾ ਸਿਖਾਉਣੀ ਆ, ਹੈ ਨਾ, ਫੂਡ ਨੂੰ ਲੈ ਕੇ ਵੀ ਆਪਾਂ ਕਾਫੀ ਬਲੌਗ ਆ ਜਿਹੜੇ ਬਣਾਉਣੇ ਆ, ਅਚਾਰ ਵਗੈਰਾ, ਹੈ ਨਾ, ਸਾਰੀਆਂ ਚੀਜ਼ਾਂ ਨੂੰ ਤੁਸੀਂ ਪਸੰਦ ਕੀਤਾ, ਕਿਉਂਕਿ ਆਪਾਂ ਉਹ ਨੱਚਣ ਵਾਲੇ ਹੈ ਨਹੀਂਗੇ, ਹੈ ਨਾ, ਨਾ ਕੋਈ ਅੱਗਾ ਪਿੱਛਾ ਦਿਖਾਉਣ ਵਾਲੇ। ਤਾਂ ਚੰਗੀਆਂ ਚੀਜ਼ਾਂ ਨੂੰ ਤੁਸੀਂ ਵੀ ਪ੍ਰਮੋਟ ਕੀਤਾ, ਤੁਸੀਂ ਆਡੀਅੰਸ ਨੇ ਵੀ ਮੇਰਾ ਸਾਥ ਦਿੱਤਾ। ਮੇਰਾ ਵੀ ਫਰਜ਼ ਬਣਦਾ ਵੀ ਮੈਂ ਤੁਹਾਨੂੰ ਸੱਚੀਆਂ ਗੱਲਾਂ ਦੱਸਾਂ, ਹੈ ਨਾ, ਵੀ ਜਿਹੜੀਆਂ ਸੱਚੀ ਸੱਚ ਆ, ਤਾਂ ਇਹਦੇ ਵਿੱਚ ਕੋਈ ਵੀ ਝੂਠ ਨਹੀਂ। ਤੇ ਸਭ ਤੋਂ ਮੇਨ ਗੱਲ ਬਸ ਇਹੀ ਹੁੰਦੀ ਹੈ, ਹਨਾ, ਵੀ ਸਾਰੇ ਤੁਹਾਨੂੰ ਸਹਿਯੋਗ ਕਰਨ, ਤੁਹਾਨੂੰ ਸਪੋਰਟ ਕਰਨ। ਤੇ ਇਹ ਬਟਨ ਲਿਆਉਣ ਤੱਕ ਮੇਰੀ ਸਾਰਿਆਂ ਨੇ ਬਹੁਤ ਮਦਦ ਕੀਤੀ ਆ। ਸਾਰੀ ਮੇਰੀ ਆਡੀਅੰਸ ਦਾ, ਸਾਰੇ ਮੇਰੇ ਫਾਲੋਅਰ ਸਬਸਕ੍ਰਾਈਬਰ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਲਾਸਟ ਤੇ ਜਿਹੜੀ ਮੇਨ ਗੱਲ ਹੈਗੀ ਆ, ਉਹ ਹੈਗੀ ਆ ਵੀ ਲੋਕਾਂ ਦੀਆਂ ਵੀਡੀਓ ਚੱਕ ਚੱਕ ਕੇ ਪਾ ਕੇ ਤੁਸੀਂ ਕਦੇ ਵੀ ਕਾਮਯਾਬ ਨਹੀਂ ਹੋ ਸਕਦੇ। ਤੁਹਾਡਾ ਆਪਣਾ ਕੰਟੈਂਟ ਹੋਣਾ ਚਾਹੀਦਾ, ਖੁਦ ਦਾ ਕ੍ਰੀਏਟ ਕਰੋ, ਖੁਦ ਦਾ ਕੁਛ ਬਣਾਓ, ਫੇਰ ਹੀ ਤੁਸੀਂ ਸੋਸ਼ਲ ਮੀਡੀਆ ਤੇ ਪੈਸਾ ਕਮਾ ਸਕਦੇ ਆ। ਉਹ ਕਿੰਨਾ ਕੁ ਟਾਈਮ ਚੱਲ ਸਕਦਾ, ਹਨਾ, ਵੀ ਆਪਾਂ ਕਿਸੇ ਦੀਆਂ ਚੱਕ ਕੇ ਪਾਈਏ, ਅਗਲਾ ਕਾਪੀਰਾਈਟ ਮਾਰ ਦੂਗਾ, ਤੁਹਾਡਾ ਚੈਨਲ ਉੱਡ ਜਾਊਗਾ। ਤਾਂ ਇਹ ਚੀਜ਼ਾਂ ਜਿਹੜੀਆਂ ਉਹ ਨਹੀਂ ਕਰਨੀਆਂ ਚਾਹੀਦੀਆਂ। ਮੈਂ Veerpal Kaur Sekhon Jaito, ਤੇ ਮੇਰੇ ਇਹ ਪਲੇ ਬਟਨ ਤੇ ਵੀ ਇਹੀ ਨਾਮ ਲਿਖਿਆ। ਤੇ ਜਿਨ੍ਹਾਂ ਨੇ ਹਜੇ ਤੱਕ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ। ਅੱਗੇ ਵੀ ਮੈਂ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਡੇ ਸਾਹਮਣੇ ਰੱਖੂੰਗੀ, ਤਾਂ ਕਿ ਤੁਸੀਂ ਵੀ ਸੋਸ਼ਲ ਮੀਡੀਆ ਤੇ ਕਾਮਯਾਬ ਹੋ ਸਕੋ, ਸੋਸ਼ਲ ਮੀਡੀਆ ਤੋਂ ਭਰ ਭਰ ਕੇ ਪੈਸੇ ਆ ਜਿਹੜੇ ਉਹ ਕਮਾ ਸਕੋ। ਕੱਲੀ ਕੱਲੀ ਗੱਲ ਆ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰੂੰਗੀ। ਫੋਲੋ ਕਰ ਲਿਓ ਜਿਨ੍ਹਾਂ ਨੇ ਨਹੀਂ ਕੀਤਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦਿਲੋਂ।